ਰਿਸ਼ਤਾ ਉਹ ਜਿਹੜਾ ਦੁੱਖ ਦੇ ਵੇਲੇ ਤੁਹਾਡੇ ਨਾਲ ਖੜ੍ਹਾ ਔਰ ਤੁਹਾਡੀ ਮਦਦ ਕਰਦਾ। ਅਸੀਂ ਬਹੁਤ ਵਾਰ ਹੁਣ ਦੇਖਦੇ ਹਾਂ ਕਿ ਔਲਾਦ ਵੀ ਮਾਂ-ਬਾਪ ਨੂੰ ਨਹੀਂ ਸੰਭਾਲਦੀ, ਪਰ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸੰਸਥਾਵਾਂ ਨੂੰ ਚਲਾਉਣ ਵਾਲੇ ਨੇ, ਉਹਨਾਂ ਨਾਲ ਸਾਡਾ ਕੀ ਰਿਸ਼ਤਾ ਹੈ ਲੋਕਾਂ ਦਾ, ਆਮ ਲੋਕਾਂ ਦਾ, ਜਿਹੜੇ ਜਿਨ੍ਹਾਂ ਨੂੰ ਉਹ ਸੰਭਾਲਦੇ ਨੇ, ਚਾਹੇ ਉਹ ਯਤੀਮ ਬੱਚਿਆਂ ਨੂੰ ਸੰਭਾਲਦੇ ਨੇ, ਚਾਹੇ ਉਹ ਬਜ਼ੁਰਗਾਂ ਨੂੰ ਸੰਭਾਲਦੇ ਨੇ, ਚਾਹੇ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਜਿਹੜੇ ਲੋਕ ਨੇ ਉਹਨਾਂ ਨੂੰ ਸੰਭਾਲਦੇ ਨੇ, ਅਤੇ ਫਿਰ ਤਾਂ ਉਹ ਆਪਣੇ ਹੋਏ ਨਾ, ਅਤੇ ਫਿਰ ਸਕਿਆਂ ਦੇ ਸੱਕ ਤਾਂ ਨਹੀਂ ਲਾਹੁਣੇ। ਆਪਣਾ ਉਹ ਰਿਸ਼ਤਾ ਉਹ ਜਿਹੜਾ ਤੁਹਾਡੇ ਨਾਲ ਦੁੱਖ ਤਕਲੀਫ ਦੇ ਵਿੱਚ ਤੁਹਾਡੇ ਨਾਲ ਖੜ੍ਹਾ, ਤੁਹਾਨੂੰ ਸੰਭਾਲਦਾ, ਤੁਹਾਨੂੰ ਹੌਸਲਾ ਦਿੰਦਾ, ਤੁਹਾਡੀ ਹਿੰਮਤ ਵਧਾਉਂਦਾ। ਪਰ ਬਹੁਤ ਵਾਰ ਜਿਹੜੀਆਂ ਚੀਜ਼ਾਂ ਨੇ ਉਹ ਇਸ ਵੇਲੇ ਸਮਾਜ ਦੇ ਵਿੱਚ ਉਲਝ ਜਾਂਦੀਆਂ ਨੇ। ਕਈਆਂ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿੱਥੇ ਬੋਲਣਾ, ਚਾਹੇ ਉਹ ਭਲੇ ਨਾਲ ਹੀ ਭਲੇ ਦੀ ਗੱਲ ਲਈ ਬੋਲਿਆ ਗਿਆ ਹੋਵੇ, ਉਹਦੇ ਵੀ ਅਰਥ ਜਿਹੜੇ ਨੇ ਉਹ ਗਲਤ ਨਿਕਲਦੇ ਨੇ। ਕਈ ਵਾਰ ਚੁੱਪ ਰਹਿਣਾ ਵੀ ਬਹੁਤ ਜ਼ਰੂਰੀ ਹੁੰਦਾ। ਰਿਸ਼ਤੇ ਜਿਹੜੇ ਨੇ ਉਹਨਾਂ ਦੀ ਇਸ ਵੇਲੇ ਜਿਹੜੀ ਤਾਣਾ ਬਾਣਾ ਹੈ ਉਹ ਪੈਸੇ ਦੇ ਉੱਤੇ ਆ ਕੇ ਟਿਕ ਗਿਆ। ਪਰ ਜਦੋਂ ਉਹ ਸੰਸਥਾਵਾਂ ਜਿਹੜੀਆਂ ਨੇ ਉਹ ਸੰਭਾਲਦੀਆਂ ਨੇ ਅਤੇ ਉਹਨਾਂ ਨੂੰ ਦੇਣ ਲੱ ਦੇਣ ਵਾਸਤੇ ਜਾਂ ਦੇਣ ਲੱਗਿਆਂ ਕਿਉਂ ਇੰਨਾ ਹੱਥ ਕੁੱਟਿਆ ਜਾਂਦਾ?